ਸਤਾਰਾਂ ਤੋਂ ਅਠਾਰਾਂ ਮੌਤਾਂ ਦੀ ਐਵਰੇਜ ਸੀ ਇੱਕ ਦਿਨ ਦੀ, ਪਰ ਡੇ ਔਨ the spot. ਜਦੋਂ ਦੀ ਐਸਐਸਐਫ ਬਣਾਈ ਹੈ, ਸਿਰਫ ਤੇਰਾਂ ਮੌਤਾਂ ਨੇ। ਕਿੱਥੇ ਇੱਕ ਦਿਨ ਦੀਆਂ ਸਤਾਰਾਂ ਸੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕਾਂਸਟੇਬਲ ਜਤਿੰਦਰ ਸਿੰਘ ਹੈ ਤੇ ਪੰਜਾਬ ਸਰਕਾਰ ਵੱਲੋਂ ਇਹ ਨਵਾਂ ਉਪਰਾਲਾ ਚਲਾਇਆ ਗਿਆ ਐਸਐਸਐਫ, ਜਿਹਦੇ ਤਹਿਤ ਸਾਨੂੰ ਨੌਕਰੀਆਂ ਦਿੱਤੀਆਂ ਗਈਆਂ ਹਨ। ਇਹਦੇ 'ਚ ਨਵੇਂ ਨੌਜਵਾਨ ਮੁੰਡੇ ਕੁੜੀਆਂ ਭਰਤੀਆਂ ਕੀਤੀਆਂ ਗਈਆਂ ਤੇ ਸਾਡਾ ਕੰਮ ਹੈ ਚੌਵੀ ਘੰਟੇ ਰੋਡ ਤੇ ਰਹਿਣਾ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਪ੍ਰਗਟ ਸਿੰਘ ਤੇ ਮੈਂ Punjab police ਵਿੱਚ ਬਤੌਰ ਕਾਂਸਟੇਬਲ ਭਰਤੀ ਹੋਇਆ ਹਾਂ। ਮਾਨਯੋਗ ਸੀਐਮ ਸਾਹਿਬ ਵੱਲੋਂ ਜੋ ਨਵੀਂ ਫੋਰਸ ਸੜਕ ਸੁਰੱਖਿਆ ਫੋਰਸ ਲਾਂਚ ਕੀਤੀ ਗਈ ਹੈ, ਜਦੋਂ ਵੀ ਰੋਡ ਉੱਤੇ ਕੋਈ ਦੁਰਘਟਨਾ ਹੁੰਦੀ ਹੈ ਤਾਂ ਜਦੋਂ ਵਿਕਟਮ ਵੱਲੋਂ ਇੱਕ ਕੰਟਰੋਲ ਰੂਮ 'ਤੇ ਕਾਲ ਕੀਤੀ ਜਾਂਦੀ ਹੈ ਤਾਂ ਅਸੀਂ ਵਿਦਇਨ ਫਾਈਵ ਟੂ ਟੈਨ ਮਿੰਟ ਮੌਕੇ 'ਤੇ ਪਹੁੰਚ ਜਾਂਦੇ ਹਾਂ।
ਨਵੀਂ ਪੁਲਿਸ ਪੈਦਾ ਕਰਤੀ ਐਸਐਸਐਫ, ਜਿਹੜੀ ਸੜਕਾਂ ਤੇ ਸਿਰਫ ਜਾਨਾਂ ਬਚਾਉਂਦੀ ਹੈ।
ਨਵੀਨਤਾ ਦੀ ਹੋਈ ਸ਼ੁਰੂਆਤ, ਰਲ ਮਿਲ ਪਾਈਏ ਭਵਿੱਖ ਦੀ ਬਾਤ।